ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਐਡਵੋਕੇਟ ਸਾਹਿਬ ਦੇ ਅਸਤੀਫੇ ਤੋਂ ਬਾਅਦ ਜੋ ਅੱਜ ਹਾਲਾਤ ਪੈਦਾ ਹੋਏ ਹੈ, ਉਹ ਸਾਡੇ ਲਈ ਬਹੁਤ ਹੀ ਚਿੰਤਾਜਨਕ ਹੈ ਤੇ ਕੌਮ ਲਈ ਇੱਕ ਬਹੁਤ ਵੱਡਾ ਮਸਲਾ ਹੈ। ਉਸ ਗੱਲ ਨੂੰ ਲੈ ਕੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਬੜੀ ਅਹਿਮ ਇਕੱਤਰਤਾ ਸੀ, ਜਿਸ ਵਿੱਚ ਉਹਨਾਂ ਦੇ ਅਸਤੀਫੇ ਬਾਰੇ ਵਿਚਾਰ ਕੀਤਾ ਗਿਆ। ਸਾਰੇ ਮੈਂਬਰਾਂ ਨੇ, ਅੰਤਰਿਮ ਕਮੇਟੀ ਦੇ ਲਗਭਗ ਸਾਰੇ ਹੀ ਮੈਂਬਰਾਂ ਨੇ ਇੱਕ ਮਤ ਹੋ ਕੇ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਨੂੰ ਆਪਣਾ ਅਸਤੀਫਾ ਵਾਪਸ ਲੈਣ ਲਈ ਕਿਹਾ ਅਤੇ ਇਸ ਵਾਸਤੇ ਉਹਨਾਂ ਨੇ ਉਹਨਾਂ ਨੂੰ ਮਿਲ ਕੇ ਵੀ ਬੇਨਤੀ ਕਰਨ ਦਾ ਜਿਹੜਾ ਪ੍ਰੋਗਰਾਮ ਬਣਾਇਆ, ਉਹ ਪੰਜ ਮੈਂਬਰੀ ਕਮੇਟੀ ਬਹੁਤ ਹੀ ਸੂਝਵਾਨ ਸੱਜਣਾ ਦੀ ਬਣਾਈ ਗਈ ਹੈ, ਜਿਨ੍ਹਾਂ ਨੇ ਧਾਮੀ ਸਾਹਿਬ ਨੂੰ ਮਿਲ ਕੇ ਉਹਨਾਂ ਨੂੰ ਬੇਨਤੀ ਕਰਨਗੇ ਕਿ ਇਹ ਅਸਤੀਫਾ ਜਿਹੜਾ ਤੁਸੀਂ ਤੁਰੰਤ ਵਾਪਸ ਲਓ, ਤਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਈ ਕੰਮਕਾਰ ਜਿਹੜਾ ਉਹ ਇਫੈਕਟ ਨਾ ਹੋਵੇ। ਇਸ ਦੇ ਨਾਲ ਉਹਨਾਂ ਵੱਲੋਂ ਜਿਹੜੀ ਅੱਜ ਅੰਤਰ ਕਮੇਟੀ ਦੀ ਮੀਟਿੰਗ ਹੋਈ ਹੈ, ਉਸ ਦੇ ਵਿੱਚ ਤਖਤ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੇ ਜਿਹੜਾ ਪਿਛਲੇ ਦਿਨੀ ਇੱਕ ਕੇਸ ਮਸਲਾ ਆਇਆ ਸੀ ਸ਼੍ਰੋਮਣੀ ਕਮੇਟੀ ਕੋਲੇ, ਜਿਹਦੇ ਬਾਰੇ ਇੱਕ ਜਾਂਚ ਕਮੇਟੀ ਬਣਾਈ ਗਈ ਸੀ ਤਿੰਨ ਮੈਂਬਰੀ, ਉਸ ਦੀ ਰਿਪੋਰਟ ਵੀ ਅੱਜ ਜਿਹੜੀ ਆ ਮੀਡੀਆ ਦੇ ਸਾਹਮਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰ ਕਮੇਟੀ ਨੇ ਉਹ ਵੀ ਰਿਪੋਰਟ ਜਿਹੜੀ ਹੈ ਉਹ ਜਾਰੀ ਕੀਤੀ ਹੈ, ਜਿਸ ਵਿੱਚ ਜੋ ਗੱਲਾਂ ਬਾਤਾਂ ਜਾਂ ਜੋ ਵੀ ਸਵਾਲ ਸਰਦਾਰ ਹਰਪ੍ਰੀਤ ਸਿੰਘ ਦੇ ਉੱਠੇ ਸਨ, ਉਹਨਾਂ ਦੇ ਬਾਰੇ ਜਿਹੜਾ ਉਹ ਕੀ ਕੀ ਸੀ, ਕਿਵੇਂ ਹੋਇਆ, ਉਹ ਸਾਰੀ ਰਿਪੋਰਟ ਜਿਹੜੀ ਉਹ ਜਨਤਕ ਕੀਤੀ ਗਈ ਹੈ। ਮੈਂ ਸਮਝਦਾ ਕਿ ਜਥੇਦਾਰ ਸਾਹਿਬ ਪਿਛਲੇ ਸਮੇਂ 'ਚ ਬਹੁਤ ਚਰਚਾ 'ਚ ਰਹੇ ਹੈ ਅਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੀ ਉਹਨਾਂ ਨੂੰ ਲਗਭਗ ਚਾਰ ਪੰਜ ਸਾਲ ਸੇਵਾ ਕਰਨ ਦਾ ਮੌਕਾ ਮਿਲਿਆ। ਉਹਨਾਂ ਦੇ ਉੱਤੇ ਸਾਰਿਆਂ ਨੂੰ ਅਸੀਂ ਜਿਹੜੇ ਮੈਂ ਸਮਝਦਾ ਕਿ ਸਾਨੂੰ ਸਾਰਿਆਂ ਨੂੰ ਬੜਾ ਮਾਣ ਰਿਹਾ ਕਿ ਬੜਾ ਵਧੀਆ ਉਹ ਜਿਹੜੇ ਉਹ ਹਰ ਗੱਲ ਨੂੰ ਹਰ ਵਿਸ਼ੇ ਦੇ ਉੱਤੇ ਉਹ ਜਿਹੜੇ ਬੋਲਦੇ ਸਨ ਜਾਂ ਗੱਲ ਕਰਦੇ ਸੀ। ਪਰੰਤੂ ਇਸ ਦੌਰਾਨ ਇੱਕ ਚੀਜ਼ ਜ਼ਰੂਰ ਸਾਰਿਆਂ ਨੂੰ ਵੇਖਣ ਨੂੰ ਮਿਲ ਰਹੀ ਸੀ ਕਿ ਜਿਵੇਂ ਜਿਵੇਂ ਉਹ ਉਹਨਾਂ ਦਾ ਕੱਦ ਇਸ ਕੰਮ 'ਚ ਵੱਧ ਰਿਹਾ, ਸਾਨੂੰ ਤਾਂ ਖੁਸ਼ੀ ਹੁੰਦੀ ਸੀ, ਪਰੰਤੂ ਉਹ ਇਸ ਚੀਜ਼ ਦੇ ਉੱਤੇ ਥੋੜਾ ਜਿਹਾ ਪੈਰ ਉਹਨਾਂ ਦਾ ਸਲਿੱਪ ਸਾਨੂੰ ਕਰਦਾ ਇਹ ਵੀ ਨਜ਼ਰ ਆ ਰਿਹਾ ਸੀ ਕਿ ਉਹ ਇਸ ਸਮੇਂ ਦੌਰਾਨ ਉਹਨਾਂ ਵਿੱਚ ਕਈ ਤਰ੍ਹਾਂ ਦੀਆਂ ਲਾਲਸਾਵਾਂ, ਖਾਸ ਤੌਰ ਤੇ ਸਿਆਸੀ ਤੌਰ ਤੇ ਜਾਂ ਸਮਾਜਿਕ ਤੌਰ ਤੇ ਕਈ ਤਰ੍ਹਾਂ ਦੀਆਂ ਲਾਲਸਾਵਾਂ ਉਹਨਾਂ 'ਚ ਪੈਦਾ ਹੋਣੀਆਂ ਸ਼ੁਰੂ ਹੋ ਗਈਆਂ। ਵੱਡੇ ਵੱਡੇ ਵਿਅਕਤੀਆਂ ਨਾਲ ਸੰਪਰਕ ਬਣਾਉਣੇ, ਵੱਡੇ ਵੱਡੇ ਵਿਅਕਤੀਆਂ ਨਾਲ ਮਿਲਣਾ ਅਤੇ ਜਦੋਂ ਉਹਨਾਂ ਨਾਲ ਗੱਲ ਕਰਨੀ ਤੇ ਉਸ ਸਮੇਂ ਬੜੀ ਉਹ ਇਸ ਗੱਲ ਦੇ ਉੱਤੇ ਬੜਾ ਜੋਸ਼ ਨਾਲ ਉਹ ਗੱਲ ਆਪਣੀ ਦੱਸਦੇ ਹੁੰਦੇ ਸੀ ਕਿ ਅੱਜ ਮੈਨੂੰ ਐ ਫੋਨ ਅਮਿਤ ਸ਼ਾਹ ਦਾ ਆਇਆ ਜਾਂ ਕਿਸੇ ਹੋਰ, ਆਪਾਂ ਸਾਰਿਆਂ ਦੇ ਨਾਂ ਕੀ ਹੁਣ ਲੈਣੇ ਆ। ਇਸ ਤਰ੍ਹਾਂ ਦੇ ਉਹਨਾਂ ਦੇ ਮਨ ਤੇ ਖਿਆਲਾਤ ਇਸ ਤਰ੍ਹਾਂ ਦੇ ਬਣੇ ਸਨ। ਇੱਕ ਦੋ ਵਾਰ ਮੈਨੂੰ ਵੀ ਮੇਰੇ ਨਾਲ ਵੀ ਗੱਲ ਹੋਈ ਜਦੋਂ ਤਖਤ ਕੇਸਗੜ੍ਹ ਸਾਹਿਬ ਤੇ ਸਾਡੇ ਨਾਲ ਆਏ, ਮੈਂ ਫੀਲ ਕੀਤਾ ਤੇ ਮੈਂ ਉਹਨਾਂ ਨੂੰ ਥੋੜਾ ਜਿਹਾ ਇੱਕ ਦਿਨ ਕਿਹਾ ਵੀ ਕਿ ਸਿੰਘ ਸਾਹਿਬ ਜੀ, ਇਹਨਾਂ ਤੋਂ ਤਾਂ ਦੂਰੀ ਚੰਗੀ ਹੁੰਦੀ ਆ, ਕਿਉਂਕਿ ਤੁਸੀਂ ਤੁਹਾਡਾ ਰੁਤਬਾ ਉਹਨਾਂ ਦੇ ਮੰਤਰਾਲਿਆਂ ਨਾਲੋਂ ਕਿਤੇ ਵੱਡਾ, ਆਪਾਂ ਤਖਤਾਂ ਦੇ ਮਾਲਕ ਆ, ਉਹ ਤਖਤਾਂ ਦੇ ਵਜ਼ੀਰ ਨੇ, ਤੇ ਤੁਸੀਂ ਇਸ ਗੱਲ ਦੇ ਲਈ ਥੋੜਾ ਖਿਆਲ ਰੱਖੋ। ਤੇ ਉਹ ਬੜੇ ਬੇਖੌਫ ਹੋ ਕੇ ਜਾਂ ਬੜੀ ਲਾਪਰਵਾਹੀ ਨਾਲ ਕਹਿੰਦੇ ਸੀ, ਨਹੀਂ ਨਹੀਂ, ਆਪਾਂ ਨੂੰ ਕੀ ਕਰ ਸਕਦੇ, ਆਪਣਾ ਕੀ ਹੈ। ਸੋ ਉਹ ਬਹੁਤ ਵਧੀਆ ਗੱਲ ਸੀ ਕਿ ਸਾਡੇ ਤਖਤਾਂ ਦੇ ਜਥੇਦਾਰ ਸਾਹਿਬਾਨਾਂ ਦਾ ਆਦਰ ਸਤਿਕਾਰ ਮਾਣ ਹੋਵੇ, ਦੁਨੀਆ ਦੇ ਲੋਕ ਕਰਨ, ਦੁਨੀਆ ਦੀਆਂ ਵੱਡੀਆਂ ਵੱਡੀਆਂ ਤਾਕਤਾਂ ਜਾਣਦੀਆਂ ਹੋਣ ਕਿ ਤਖਤਾਂ ਦੇ ਜਥੇਦਾਰ ਹੈ, ਲੇਕਿਨ ਉਹ ਤਖਤਾਂ ਦੇ ਜਥੇਦਾਰ ਇੰਨਾ ਨਾ ਉਸ ਪਾਸੇ ਨੂੰ ਵੱਧ ਜਾਣ ਕਿ ਉਹਦੇ ਉਸ ਦਾ ਜਿਹੜਾ ਨਤੀਜਾ ਕਿਸੇ ਵੇਲੇ ਵੀ ਉਹ ਸਾਨੂੰ ਨੁਕਸਾਨ ਕਰ ਸਕੇ, ਕੌਮ ਦੇ ਲਈ ਨਮੋਸ਼ੀ ਦਾ ਕਾਰਨ ਬਣ ਸਕੇ। ਇਸ ਤਰ੍ਹਾਂ ਦੀ ਸਥਿਤੀ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਣੀ ਉਹਨਾਂ ਨੇ ਜਿਹੜੇ ਆਪਣੇ ਰੌਂ ਦੇ ਵਿੱਚ ਹੀ ਚੱਲਦੇ ਗਏ ਤੇ ਆਹ ਇੱਕ ਉਹਨਾਂ ਦਾ ਪਰਿਵਾਰਕ ਜਿਹੜਾ ਮਸਲਾ ਸੀ ਉਹ ਅੱਜ ਜਦੋਂ ਸਾਹਮਣੇ ਆਇਆ ਤੇ ਉਹਨਾਂ ਨੇ ਉਹਨਾਂ ਉੱਤੇ ਦੋਸ਼ ਲੱਗੇ ਤਾਂ ਉਹਨਾਂ ਨੂੰ ਚਾਹੀਦਾ ਸੀ ਕਿ ਬੜੇ ਇਹ ਜ਼ਿੰਮੇਵਾਰੀ ਦੇ ਨਾਲ, ਬੜੇ ਪ੍ਰੇਮ ਦੇ ਨਾਲ ਉਹ ਕਹਿੰਦੇ ਕਿ ਕੋਈ ਗੱਲ ਨਹੀਂ, ਤੁਸੀਂ ਇਨਕੁਆਇਰੀ ਕਰੋ, ਮੈਂ ਮੈਂ ਹਰ ਤਰ੍ਹਾਂ ਦੀ ਇਨਕੁਆਇਰੀ ਨੂੰ ਫੇਸ ਕਰਨ ਲਈ ਤਿਆਰ ਹਾਂ, ਮੇਰੇ ਤੇ ਕੋਈ ਦੋਸ਼ ਹੈ ਤੇ ਮੇਰਾ ਤੁਸੀਂ ਇਨਕੁਆਇਰੀ ਕਰੋ, ਮੈਂ ਤਿਆਰ ਹਾਂ, ਜੇ ਕੋਈ ਗੱਲ ਸਾਹਮਣੇ ਆਉਂਦੀ ਹੈ ਤੇ ਮੇਰੇ ਨਾਲ ਡਿਸਕਸ ਕਰੋ। ਗਿਆਨੀ ਹਰਪ੍ਰੀਤ ਸਿੰਘ ਨੇ ਉਸ ਜਿਹੜੀ ਇਨਕੁਆਇਰੀ ਦੇ ਉੱਤੇ ਸਭ ਤੋਂ ਪਹਿਲਾਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਰਾਹੀਂ ਉਹਨੂੰ ਰੋਕਣ ਦਾ ਵੀ ਯਤਨ ਕੀਤਾ ਕਿ ਇਹ ਜਿਹੜੀ ਇਨਕੁਆਇਰੀ ਹੈ ਇਹ ਰੋਕੀ ਜਾਵੇ, ਇਹ ਇਹ ਤਖਤ ਅਕਾਲ ਤਖਤ ਨੂੰ ਭੇਜੀ ਜਾਵੇ। ਫਿਰ ਜੇ ਉਹਨਾਂ ਨੇ ਇਨਕੁਆਇਰੀ ਕਰਕੇ ਉਹਦੇ ਵਿੱਚ ਉਹਨਾਂ ਨੂੰ ਕਾਰਵਾਈ ਕਰਨੀ ਪਈ ਤੇ ਤਾਂ ਵੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਉਹਦੇ ਬਾਰੇ ਕੁਝ ਉੱਥੋਂ ਵਿਦੇਸ਼ੀ ਦੌਰੇ ਤੇ ਗਏ ਸੀ, ਉਹਨਾਂ ਨੇ ਪਾਬੰਦੀ ਉਹਨਾਂ ਨੇ ਕਿਹਾ ਕਿ ਮੈਂ ਇਹਦੇ ਬਾਰੇ ਸਹਿਮਤ ਨਹੀਂ ਹਾਂ ਜਾਂ ਇਹ ਗਲਤ ਫੈਸਲਾ ਹੋਇਆ। ਸੋ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਪੈਦਾ ਹੋਏ ਸਨ ਉਹ ਬੜੇ ਹੀ ਪੰਥ ਲਈ ਗੰਭੀਰ ਸਨ, ਕਿਉਂਕਿ ਪੰਥ ਦੀਆਂ ਇਹ ਸਾਰੀਆਂ ਸੰਸਥਾਵਾਂ ਬੜੀਆਂ ਉੱਤਮ ਹੈ, ਭਾਵੇਂ ਕਿ ਤਖਤ ਸਾਡੇ ਸਤਿਗੁਰਾਂ ਦੇ ਥਾਪੇ ਤਖਤ ਹੈ ਤੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹ ਸੰਗਤ ਦੀ ਥਾਪੀ ਹੋਈ ਆ। ਸੰਗਤ ਤੇ ਗੁਰੂ ਦਾ ਦਰਜਾ ਬਹੁਤ ਨੇੜੇ ਨੇੜੇ ਆ ਤੇ ਸੰਗਤ ਦੇ ਵਿੱਚੋਂ ਇਹ ਜਿਹੜੀ ਪ੍ਰਬੰਧਕ ਕਮੇਟੀ ਆ ਇਹਦਾ ਕੰਮ ਹੈ ਪ੍ਰਬੰਧ ਕਰਨਾ, ਤੇ ਸ਼੍ਰੋਮਣੀ ਕਮੇਟੀ ਦੇ ਜਿਹੜਾ ਐਕਟ ਹੈ ਉਹਦੇ ਮੁਤਾਬਕ ਚਾਹੇ ਕੋਈ ਵੀ ਮੁਲਾਜ਼ਮ ਥੱਲੋਂ ਲੈ ਕੇ ਉੱਤੋਂ ਤੱਕ ਬਾਈ ਹਜ਼ਾਰ ਦੇ ਕਰੀਬ ਮੈਂ ਸਮਝਦਾ ਸਾਡੀ ਜਿਹੜੀ ਮੁਲਾਜ਼ਮ ਹੈ, ਉਹ ਸ਼੍ਰੋਮਣੀ ਕਮੇਟੀ ਦੀ ਸੇਵਾ ਨਿਭਾ ਰਹੇ ਆ, ਪਰ ਜਿਹੜੇ ਸਾਡੇ ਤਖਤਾਂ ਦੇ ਜਥੇਦਾਰ ਆ, ਉਹਨਾਂ ਨੂੰ ਬਹੁਤ ਵੱਡਾ ਸਨਮਾਨ ਤੇ ਉਹਨਾਂ ਦਾ ਬੜਾ ਵੱਡਾ ਰੁਤਬਾ ਜਿਹੜਾ ਉਹ ਦਿੱਤਾ ਹੋਇਆ। ਉਹਦੇ ਵਿੱਚ ਜ਼ਰੂਰ ਇਸ ਗੱਲ ਦਾ ਖਿਆਲ ਕੀਤਾ ਜਾਣਾ ਚਾਹੀਦਾ ਕਿ ਕੱਲ੍ਹ ਨੂੰ ਕਿਤੇ ਵੀ ਕਿਸੇ ਕੋਈ ਗੱਲ ਹੁੰਦੀ ਆ ਤੇ ਕੁਦਰਤੀ ਆ, ਉਸ ਗੱਲ ਦੀ ਜਾਂਚ ਹੋਣ ਚ ਕੀ ਹਰਜ ਹੈ? ਉਹ ਜਾਂਚ ਤਾਂ ਕੀਤੀ ਜਾਣੀ ਚਾਹੀਦੀ ਹੈ, ਸਗੋਂ ਦੀ ਆਪ ਆਫਰ ਕਰਨੀ ਚਾਹੀਦੀ ਹੈ ਕਿ ਮੇਰੇ ਖਿਲਾਫ ਜਾਂਚ ਹੁੰਦੀ ਆ ਤੇ ਜਾਂਚ ਕੀਤੀ ਜਾਵੇ। ਜਦੋਂ ਗਿਆਨੀ ਹਰਪ੍ਰੀਤ ਸਿੰਘ ਪਹਿਲਾਂ ਇੱਕ ਵਾਰ ਅਸਤੀਫਾ ਦੇ ਗਏ ਸਨ, ਅੱਜ ਜਦੋਂ ਸਰਦਾਰ ਵਿਰਸਾ ਸਿੰਘ ਵਲਟੋਹਾ ਦੇ ਉਸ ਤੋਂ ਪਹਿਲਾਂ ਵੀ ਕੋਈ ਘਟਨਾਕ੍ਰਮ ਚੱਲੇ ਸੀ, ਤੇ ਉਸ ਵੇਲੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਇਹ ਗੱਲ ਕਹੀ ਸੀ ਕਿ ਉਹ ਗਿਆਨੀ ਹਰਪ੍ਰੀਤ ਸਿੰਘ ਦਾ ਅਸਤੀਫਾ ਨਾ ਉਹ ਪ੍ਰਵਾਨ ਨਾ ਕੀਤਾ ਜਾਵੇ, ਜੇ ਉਹ ਪ੍ਰਵਾਨ ਕੀਤਾ ਗਿਆ ਤੇ ਫਿਰ ਅਸੀਂ ਵੀ ਦਿਆਂਗੇ। ਉਦੋਂ ਉਹਨਾਂ ਨੇ ਖੁਦ ਇਸ ਚੀਜ਼ ਨੂੰ ਇਹ ਤਸਲੀਮ ਕੀਤਾ ਹੈ ਕਿ ਜਿਹੜਾ ਸ਼੍ਰੋਮਣੀ ਕਮੇਟੀ ਦਾ ਇਹ ਅਧਿਕਾਰ ਖੇਤਰ ਚ ਆਉਂਦਾ, ਤਾਂ ਹੀ ਉਹਨਾਂ ਨੇ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਇਹ ਗੱਲ ਕਹੀ ਸੀ ਕਿ ਉਹਨਾਂ ਦਾ ਅਸਤੀਫਾ ਪ੍ਰਧਾਨ ਨੂੰ ਕਿਹਾ ਕਿ ਪ੍ਰਵਾਨ ਨਾ ਕੀਤਾ ਜਾਵੇ। ਉਦੋਂ ਉਹਨਾਂ ਨੇ ਅਸਤੀਫਾ ਜਿਹੜਾ ਉਹ ਸ਼੍ਰੋਮਣੀ ਕਮੇਟੀ ਨੂੰ ਸੌਂਪਿਆ ਸੀ, ਨਾ ਕਿ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਸੌਂਪਿਆ ਸੀ। ਆਪਾਂ ਕਈ ਵਾਰ ਨਿੱਕੀਆਂ ਨਿੱਕੀਆਂ ਗੱਲਾਂ 'ਚ ਉਲਝ ਜਾਂਦੇ ਹਾਂ, ਜਦੋਂ ਕਿ ਪੰਥ ਦੀਆਂ ਬਹੁਤ ਵੱਡੀਆਂ ਸੰਸਥਾਵਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਰੱਬ ਦਾ ਵਾਸਤਾ ਹੈ। ਅੱਜ ਸਾਰੇ ਦੁਸ਼ਮਣ ਲੋਕ, ਸਾਰੀਆਂ ਵਿਰੋਧੀ ਧਿਰਾਂ, ਉਹ ਸਾਡੀਆਂ ਇਹਨਾਂ ਸੰਸਥਾਵਾਂ ਨੂੰ ਤੋੜਨ ਲਈ ਪੱਬਾਂ ਭਾਰ ਹੋਈਆਂ ਫਿਰਦੀਆਂ, ਸਾਰਾ ਤਾਣ ਲਾ ਰਹੀ ਹੈ। ਕਿਉਂ? ਕਿਉਂਕਿ ਜੇ ਹਿੰਦੁਸਤਾਨ ਵਿੱਚ ਇਹਨਾਂ ਵੱਡੀਆਂ ਸਰਕਾਰਾਂ ਨੂੰ, ਤਾਕਤਾਂ ਨੂੰ ਕੋਈ ਖਤਰਾ ਤਾਂ ਕੇਵਲ ਤੇ ਕੇਵਲ ਸਿੱਖਾਂ ਤੋਂ ਖਤਰਾ। ਤੇ ਸਿੱਖਾਂ ਦਾ ਕਿਉਂ ਖਤਰਾ? ਕਿਉਂਕਿ ਸਿੱਖਾਂ ਕੋਲ ਬਹੁਤ ਵੱਡੀਆਂ ਤਾਕਤਾਂ, ਜਿੱਥੇ ਸਾਡੇ ਤਖਤ ਸਾਹਿਬਾਨ ਹੈ, ਉੱਥੇ ਆਰਗੇਨਾਈਜ਼ ਇੱਕ ਸਿਸਟਮ ਹੈ ਜਿਹੜਾ ਸਾਡੀ ਸੰਗਤ ਆਪ ਚੁਣ ਕੇ ਜਿਹੜੇ ਉਹ ਅੱਗੇ ਫੈਸਲੇ ਕਰਦੀ ਆ। ਤੇ ਨਾਲੇ ਅੱਜ ਦੀ ਨਵੀਂ ਗੱਲ ਤਾਂ ਨਹੀਂ, ਸੌ ਸਾਲ ਤੋਂ ਉੱਪਰ ਹੋ ਚੱਲਿਆ। ਇਸ ਤੋਂ ਪਹਿਲਾਂ ਵੀ ਤਖਤਾਂ ਦੇ ਬੜੇ ਵੱਡੇ ਮਸਲੇ ਆਏ ਅਤੇ ਹਮੇਸ਼ਾ ਉਹ ਸ਼੍ਰੋਮਣੀ ਕਮੇਟੀ ਹੀ ਨਜਿੱਠਦੀ ਰਹੀ। ਸ਼੍ਰੋਮਣੀ ਕਮੇਟੀ ਦੇ ਰਾਹੀਂ ਕਿਤੇ ਇਹ ਹੁਣ ਤਾਂ ਨਹੀਂ ਨਾ ਤਖਤਾਂ ਦੇ ਅੱਜ ਤੱਕ ਤਾਂ ਨਵੀਂ ਕੋਈ ਪ੍ਰਬੰਧ ਤਖਤਾਂ ਦਾ ਹੋਇਆ। ਉੱਨੀ ਸੌ ਪੱਚੀ ਦਾ ਜਿਹੜਾ ਐਕਟ ਆ, ਦੇਖੋ ਕਿੰਨੇ ਸਾਰਾ ਇੱਕ ਪੂਰਾ ਸੌ ਸਾਲ ਹੋ ਗਿਆ, ਤੇ ਉਹ ਸਮੇਂ ਤੋਂ ਲੈ ਕੇ ਅੱਜ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਦੇਖੋ, ਇਹ ਆਪਾਂ ਆਪਣੀਆਂ ਇਹਨੂੰ ਜਾਤੀ ਨਾ ਆਪਾਂ ਬਣਾਈਏ, ਇਹ ਜਮਾਤੀ ਮਸਲੇ ਨੇ, ਕੌਮੀ ਮਸਲੇ ਨੇ। ਇਹਨਾਂ ਕੌਮਾਂ ਦੇ ਮਸਲਿਆਂ ਨੂੰ ਬਹੁਤ ਹੀ ਪ੍ਰੇਮ ਪਿਆਰ ਨਾਲ ਹੱਲ ਕੀਤਾ ਜਾਣਾ ਚਾਹੀਦਾ। ਸਿੰਘ ਸਾਹਿਬਾਨਾਂ ਨੂੰ ਖੁਦ ਨੂੰ ਉਹਨਾਂ ਨੂੰ ਜਿਹੜਾ ਸ਼੍ਰੋਮਣੀ ਕਮੇਟੀ ਨਾਲ ਰਹਿ ਕੇ, ਬਹਿ ਕੇ, ਵਿਚਾਰ ਕਰਕੇ ਹਰ ਮਸਲੇ ਦਾ ਹੱਲ ਜਿਹੜਾ ਉਹ ਕੀਤਾ ਜਾ ਸਕਦਾ। ਇੱਕ ਧਿਰ ਬਣ ਕੇ ਨਹੀਂ ਇਹ ਮਸਲੇ ਹੱਲ ਹੋਣਗੇ ਕਿ ਧਿਰ ਬਣ ਕੇ ਤੇ ਆਪਾਂ ਮਸਲੇ ਹੱਲ ਕਰ ਲਾਂਗੇ। ਇਹ ਬੜੀਆਂ ਜ਼ਰੂਰੀ ਜਿਹੜੀਆਂ ਗੱਲਾਂ ਹੈ। ਸੋ ਮੈਂ ਸਮਝਦਾ ਕਿ ਇਹਦੇ ਬਾਰੇ ਬਹੁਤ ਹੀ ਗੰਭੀਰਤਾ ਦੇ ਨਾਲ ਜਿਹੜੀ ਆ ਉਹ ਵਿਚਾਰ ਹੋਣੀ ਚਾਹੀਦੀ ਆ। ਬੜੀਆਂ ਸ਼ਕਤੀਆਂ ਨੇ ਜਿਨ੍ਹਾਂ ਨੇ ਗਾਂਹ ਕੁਝ ਲੋਕਾਂ ਨੂੰ ਆਪਣੇ ਹੱਥ ਵਿੱਚ ਕੀਤਾ ਹੋਇਆ, ਅੱਜ ਉਹ ਉਹਨ ਮੋਹਰਾ ਬਣ ਕੇ, ਉਹ ਹੱਥ ਕੰਡੇ ਬਣ ਕੇ, ਉਹ ਕੁਹਾੜੀਆਂ ਬਣ ਕੇ ਅੱਜ ਪੰਥ ਦੇ ਉੱਤੇ ਬਹੁਤ ਵੱਡੇ ਵਾਰ ਕਰ ਗਈਆਂ। ਮੇਰੀ ਮੇਰੀ ਗੁਜ਼ਾਰਿਸ਼ ਹੈ ਸਾਡੇ ਸਿੰਘ ਸਾਹਿਬਾਨਾਂ ਨੂੰ, ਮੇਰੇ ਉਹਨਾਂ ਦੇ ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਉਹ ਇਸ ਗੱਲ ਤੋਂ ਜ਼ਰੂਰ ਸੁਚੇਤ ਰਹਿਣ ਤਾਂ ਕਿ ਕੋਈ ਆਉਣ ਵਾਲੇ ਸਮੇਂ 'ਚ ਪੰਥ ਦਾ ਨੁਕਸਾਨ ਨਾ ਕਰ ਸਕੇ, ਕਿਉਂਕਿ ਇਤਿਹਾਸ ਨੇ ਫੈਸਲਾ ਇੱਕ ਤਰ੍ਹਾਂ ਆਉਣ ਵਾਲੇ ਭਵਿੱਖ 'ਚ ਕਰਨਾ ਹੁੰਦਾ ਕਿ ਉਸ ਵੇਲੇ ਆਹ ਗੱਲ ਕਿਵੇਂ ਹੋਈ ਤੇ ਕਿਸ ਵਿਅਕਤੀ ਦਾ ਕੀ ਰੋਲ ਸੀ, ਕੀ ਨਹੀਂ ਸੀ, ਕਿਉਂਕਿ ਆਪਾਂ ਪਿਛਲੇ ਦਿਨਾਂ 'ਚ ਸਭ ਕੁਝ ਦੇਖਿਆ। ਅੱਜ ਇਹ ਬੜੀ ਵੱਡੀ ਜ਼ਰੂਰੀ ਗੱਲ ਹੈ। ਉਹਦੇ 'ਚ ਰਿਪੋਰਟ ਦੇ ਮੁਤਾਬਕ ਉਹਦੇ ਤੇ ਵਿਚਾਰ ਕੀਤੀ ਜਾ ਸਕਦੀ ਹੈ, ਚਰਚਾ ਕੀਤੀ ਜਾ ਸਕਦੀ ਹੈ, ਲੇਕਿਨ ਇਹ ਨਹੀਂ ਕੀਤਾ ਜਾਂਦਾ ਕਿ ਰਿਪੋਰਟ ਹੀ ਨਾ ਹੋਵੇ, ਉਹਦੀ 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 ਜਾਂਚ ਹੀ ਨਾ ਹੋਵੇ। ਜਾਂਚ ਹੋਣ ਤੇ ਰੌਲਾ ਕਿਸ ਗੱਲ ਦੀ ਪਾ ਰਿਹਾ? ਬੜੇ ਬੇ ਵੱਡੇ ਦਿਲ ਨਾਲ ਇਹ ਗੱਲ ਕਹਿਣੀ ਚਾਹੀਦੀ ਆ ਕਿ ਇਹ ਮੇਰਾ ਇਹਦਾ ਕਰੋ ਤੁਸੀਂ ਲਓ ਨਿਰਣਾ। ਕੋਈ ਪੁਲਿਸ ਦੇ ਕਰਨ ਵਾਲੀ ਗੱਲ ਹੈ, ਪੁਲਿਸ ਕਰੇ, ਕੋਈ ਸੰਸਥਾ ਦੇ ਕਰਨ ਵਾਲੀ ਗੱਲ ਹੈ, ਸੰਸਥਾ ਕਰੇ, ਕੋਈ ਤਖਤਾਂ ਤੇ ਗੱਲ ਕਰਨ ਵਾਲੀ ਹੈ, ਤਖਤ ਕਰੇ। ਇਹ ਨਹੀਂ ਕਿ ਆਪਾਂ ਕੀ ਇਹਦੇ ਚ ਕਰੀਏ ਹੀ ਕੁਛ ਨਾ। ਸੋ ਇਹ ਬਹੁਤ ਇੱਕ ਅਹਿਮ ਗੱਲ ਹੈ। ਸੋ ਮੈਂ ਸਮਝਦਾ ਕਿ ਇਹਨੂੰ ਸਾਨੂੰ ਇਸ ਚੀਜ਼ ਨੂੰ ਬਹੁਤ ਗੰਭੀਰਤਾ ਨਾਲ ਸਮਝਣ ਦੀ ਲੋੜ ਹੈ।